ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਬਿਲਕੁਲ ਤਾਜੀ ਸੂਈ ਆ ਤੇ ਇੱਕ ਬਾਈ ਗੱਭਣ ਆ ਜਰਸੀ ਟੌਪ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਬਾਈ।
ਹੋਰ ਦੀਪੇ ਠੀਕ ਹੋ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਬਹੁਤ ਵਧੀਆ ਵੀਰੇ। ਕੰਮ ਬਾਈ ਪੂਰਾ ਵਧੀਆ, ਸਿਖਰਾਂ ਤੇ ਬਾਬੇ ਦੀ ਗੁੱਡੀ।
ਚਲੋ ਵਧੀਆ ਬਾਈ। ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਵੀਰੇ ਅਰਸ਼ਦੀਪ ਆ। ਉਹ ਪਿੰਡ 'ਚ ਬਾਈ ਦੀਪਾ ਪੰਡਤ ਕਹਿੰਦੇ ਆ ਬਾਈ। ਪਿੰਡ ਵੀਰੇ ਸੈਦੋ ਗਿਆ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਠੀਕ ਹੈ ਬਾਈ। ਨੇੜੇ ਪਿੰਡ ਬਾਈ?
ਨੇੜੇ ਵੀਰੇ ਭਾਗੀ ਕੇ ਰਹਿ ਗਏ, ਭਾਗੀ ਵਾਲੀ ਸੜਕ ਦੇ ਵਾਰ-ਵਾਰ ਖੇਤਾਂ 'ਚ ਆਪਣਾ ਘਰ ਆ।
ਮੋਬਾਈਲ ਨੰਬਰ ਬੋਲ ਦਿਓ।
88476 17674।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਡਾਕਟਰ ਇਹ ਵੀਰੇ ਮਾਲਕਾਂ ਨੇ ਦੂਜਾ ਸੂਆ ਕਿਹਾ ਹੈਗਾ।
ਠੀਕ ਆ।
ਠੀਕ ਆ, ਆਪਾਂ ਤੀਜੇ ਮੰਨ ਕੇ ਲਈ ਆ ਬਾਈ।
ਠੀਕ ਆ।
ਐਵੇਂ ਆਪਾਂ ਕਿਸੇ ਨਾਲ ਖਿਲਵਾੜ ਕਰਨਾ ਆਪਣੇ ਲਈ ਮਾੜੀ ਗੱਲ ਆ। ਇਹਨੂੰ ਸੂਈ ਨੂੰ ਮੰਨ ਕੇ ਚੱਲ, ਜਦੋਂ ਤੈਨੂੰ ਫੋਨ ਲਾਇਆ ਉਦੋਂ ਵੱਟ ਜਾ ਕਰਨੀ ਹੈ, ਘੰਟਾ ਕੁ ਹੋਇਆ ਹੋਊਗਾ।
ਠੀਕ ਆ।
ਨਾੜੂਗਾ ਬਿਲਕੁਲ ਹਜੇ ਨਾਲ ਆ ਬੈਠਦਾ, ਠੀਕ ਆ।
ਤਾਜ਼ਾ ਨਾੜੂਆ ਜਮਾ।
ਹਾਂ, ਜੇਰ ਪੈਣੀ ਵੀਰੇ ਹਜੇ ਬਾਕੀ ਆ, ਜੇਰ ਮੰਨ ਕੇ ਤੁਰ ਪਈ ਭਾਗਾਂ ਵਾਲੀ ਦੀ ਬਹੁਤ ਜੇਰ ਆ ਗਈ। ਠੀਕ ਹੈ ਨਾ ਗੱਲ? ਤੇ ਜਦੋਂ ਜੇਰ ਪੈ ਗਈ ਆਪਾਂ ਵੀਡੀਓ ਬਣਾ ਲਾਂਗੇ।
ਸਹੀ ਗੱਲ ਆ। ਠੀਕ ਆ ਬਾਈ। ਤੇ ਬਹੁਤ
ਚੋਣ ਚਵਾ ਇੱਕ ਨੰਬਰ ਆ, ਮੰਨ ਕੇ ਚੱਲ ਵੀ ਇੱਕ ਪਾਸੇ 2 ਲੱਖ ਵਾਲੀ ਨੂੰ ਚੋਣ ਨਹੀਂ ਲੱਗਣਾ ਤੇ ਇੱਕ ਪਾਸੇ ਇਹਦਾ ਚੋਣ ਆ।
ਠੀਕ ਆ।
ਇੰਨਾ ਚੰਗਾ ਚੋਣ ਆ, ਠੰਡੀ ਸੀਲ ਦੇ ਅੰਤ ਮੁੱਕੇ ਪਏ ਆ। ਚਵਾਈ ਚੁਬਈ ਤਾਂ ਬੰਦਾ ਯਾਰ ਜਿਹਦੇ ਘਰੇ ਜਾ ਵੜੀ ਨਾ,
ਲੈ ਬਾਈ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਜਿਵੇਂ ਮਰਜ਼ੀ ਧਾਰਾਂ ਮਾਰ ਲੈ, ਕੋਈ ਬਾਈ ਕਹਿੰਦਾ ਚੱਕਰ ਹੀ ਨਹੀਂ।
ਮੈਂ ਕਹਣਾ ਯਾਰ ਬਾਈ,
ਚਵਾਈ ਬੜੀ ਚੰਗੀ ਆ ਨਾ।
ਮੈਂ ਕਹਣਾ ਮੱਛੀ ਮੋਟਰ ਹੀ ਆ ਯਾਰ।
ਮੈਂ ਕਹਿੰਦਾ ਕਿਆ ਬਾਤ ਆ ਬਾਈ, ਚਵਾਈ ਚੁਈ ਪੂਰੀ ਤੇ।
ਹਾਂ, ਚਵਾਈ ਚੂਈ ਇੱਕ ਨੰਬਰ ਹੋਊਗੀ।
ਆਰਡਰ ਦੇਖੋ ਬਾਈ, ਆਰਡਰ ਬੜਾ ਕਮਾਲ ਦਾ, ਪੂਰਾ ਸ਼ਾਨਦਾਰ ਆਰਡਰ।
ਚੌੜਾ ਬਾਈ ਹਜੇ ਆਰਡਰ ਪੂਰਾ, ਬੱਚਾ ਲਾ ਕੇ ਬਾਈ ਐਵੇਂ ਕਵਾਂ ਕਿਲੋ 1.5 ਕਿਲੋ ਬੌਲੀ ਚੋ ਕੇ ਤੇ ਗਾਂ ਨੂੰ ਹੀ ਪਿਆ ਦੂਗੀ, ਉਹਦੀ ਗਰਮੈਸ਼ ਨਾਲ ਗਾਂ ਨੇ ਬਾਈ ਜੇਰ ਛੱਡ ਦੇਣੀ ਹੈ।
ਹੂੰ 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 ਠੀਕ ਆ, ਸੜ ਦੇਣੀ ਆ। ਠੀਕ ਆ।
ਹਾਂ
ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੀੜੀ ਦੇ ਪਾਵੇ ਵਰਗੇ ਥਣ, ਪੂਰੀ ਵਿੱਥੀ ਤੇ ਥਣ ਲੱਗਿਆ। ਨਾੜਾਂ ਨੂੜਾਂ ਬਈ ਲੈ ਫੁੱਲ ਚੰਗੀਆਂ ਨੇ। ਕਿੰਨਾ ਦੁੱਧ ਦੇ ਦੂ ਦੀਪੇ ਐਸਟੀਮੇਟ?
ਡਾਕਟਰ ਕਹਿਣ ਨੂੰ ਤਾਂ ਯਾਰ ਹੁਣ ਜਿਵੇਂ ਇਹਦਾ ਆਰਡਰ ਆ ਬਾਈ 24-25 ਕਿਲੋ ਕਹਾਲਾ, ਗਰਮੀ ਪੈ ਰਹੀ ਆ ਬਾਈ, 20 ਕਿਲੋ ਤੋਂ ਟੁੱਟਦੀ ਨਹੀਂ ਗਾਂ ਯਾਰ।
ਠੀਕ ਆ ਬਾਈ। ਠੀਕ ਆ।
ਹਾਂ, ਦਿੱਤਾ ਤਾਂ 22-23 ਕਿਲੋ ਆ ਬੰਦਿਆਂ ਨੇ ਕਿਹਾ ਪਹਿਲਾਂ ਵਾਲੇ ਸੂਏ, ਠੀਕ ਹੈ ਨਾ, ਪਰ ਮੈਂ ਇੰਨੀ ਕੁ ਗਾਰੰਟੀ ਦੇ ਦੂੰਗਾ 20 ਕਿਲੋ ਦੁੱਧ ਗਾਂ ਖੁੱਲਾ ਪਾਊਗੀ।
ਹਾਂਜੀ, ਖੁੱਲਾ ਪਊ।
ਕਹਿਣ ਨੂੰ 25 ਕਿਲੋ ਕੋਲਾ, ਲੇਵੇ ਦੀ ਚੌੜਾਈ ਦੇਖ, ਚੌੜਾ ਕਹਿ ਦਿੰਦਾ ਅਗਲਾ, ਇੰਨਾ ਚੌੜਾ ਲੇਵਾ ਵੀਰੇ ਹਰੇਕ ਗਾਂ ਦਾ ਹੁੰਦਾ ਨਹੀਂ, ਠੀਕ ਹੈ ਨਾ।
ਚੜਾਈ ਦੇਖ ਲੈ ਬਈ। ਹੁੰਦਾ ਨਹੀਂ, ਸਹੀ ਗੱਲ ਆ।
ਹਜੇ ਆ ਜਿੰਨੀ ਆ ਮੰਨ ਕੇ ਚੱਲ ਢਿੱਲਾ ਨਾ, ਇੰਨੀ ਗਾਂ ਨੂੰ ਖਾਲੀ ਕਰਨੀ ਪਈ ਆ ਗਾਂ ਬਾਈ, ਉਹ ਗਾਂ ਔਖੀ ਹੁੰਦੀ ਆ ਵੀਰੇ।
ਓਕੇ, ਔਖੀ ਹੁੰਦੀ ਸੀ।
ਹਾਂ, ਤੋਰਾ ਤਾਰਾ ਇੱਕ ਨੰਬਰ ਹੋਊਗਾ, ਠੀਕ ਹੈ ਨਾ ਗੱਲ।
ਠੀਕ। ਹੂੰ ਹੂੰ
ਕੋਈ 1 ਰੁਪਈਏ ਦਾ ਨੁਕਸ ਨਹੀਂ ਗਾਂ ਦੇ ਵਿੱਚ, ਲਗਾ ਕੇ ਲੈ ਕੇ ਜਾਵੇ ਵੀਰੇ।
ਠੀਕ ਹੈ ਵੀਰੇ। ਹੂੰ
ਜਦੋਂ ਆਪਣੀ ਗਾਂ ਗੇਟੋਂ ਬਾਹਰ ਹੋਊਗੀ ਉਹ ਅਗਲਾ ਜ਼ਿੰਮੇਵਾਰ ਹੋਊ।
ਹੂੰ ਠੀਕ ਹੈ ਬਾਈ।
ਕੱਦ ਵਿੱਡ ਚੰਗਾ, ਜਾਤ ਬਰੀਡ ਫੁੱਲ ਚੰਗੀ ਆ, ਥਣ ਬੜਾ ਕਮਾਲ ਦਾ, ਚਵਾਈ ਬਹੁਤ ਚੰਗੀ ਆ। ਬਾਈ ਨੇ ਧਾਰਾਂ ਮਾਰ ਕੇ ਦਿਖਾਈਆਂ, ਠੰਡੀ ਸੀਲ ਆ ਬਾਈ ਤੇ ਸੂਈ ਸਵਾਈ ਆ, ਬੱਚਾ ਮਗਰ ਬੱਚਾ।
ਬਹੁਤ ਚੰਗਾ। ਥੋੜਾ ਜਿਹਾ ਬੱਚੇ ਦਾ ਵੱਧ ਕਰਦੀ ਹੈਗੀ।
ਠੀਕ ਆ।
ਹਾਂ, ਹੋਰ ਕੋਈ ਉਹ ਨਹੀਂ, ਬੱਚੇ ਦਾ ਜ਼ਰੂਰ ਵੱਧ ਕਰਦੀ ਆ।
ਫੇਸ ਬੜਾ ਚੰਗਾ ਨਾ ਫੇਸ।
ਸਾਰਾ ਕੁਝ ਹੀ ਚੰਗਾ ਡਾਕਟਰ ਯਾਰ। ਗਾਂ ਦਾ ਇੱਕ ਹੋਰ ਗੱਲ ਆ, ਗਾਂ ਚਾਰੂ ਬਹੁਤ ਆ ਯਾਰ।
ਚਾਰੂ ਬਹੁਤ ਆ ਗਈ,
ਜਿਹੜੀ ਚਾਰੂ ਗਾਂ ਹੋਊ ਬਾਈ ਉਹੀ ਦੁੱਧ ਦੇਊ।
ਉਹੀ ਦੁੱਧ ਦਿਓ, ਜਿਹੜੀ ਖਾਊਗੀ ਨਹੀਂ ਹਨਾ ਫਿਰ ਉਹਨੇ ਕੀ ਦੇਣਾ।
ਹਾਂ, ਜਿਹਨੇ ਖਾਣਾ ਹੀ ਨਹੀਂ ਬਾਈ, ਇਹਨੂੰ ਕੋਈ ਮਰਜ਼ੀ ਪਾ ਦੇ, ਕੋਈ ਚੱਕਰ ਹੀ ਨਹੀਂ।
ਹੂੰ ਹੂੰ ਹੂੰ
ਜਿਵੇਂ ਗਾਂ ਸੂਪੀ ਹਨਾ, ਗਾਂ ਨੇ ਟੁੱਟੀ ਟਾਟੀ ਨਹੀਂ, ਜਦੋਂ ਗਾਂ ਨੇ ਕੁੱਖ ਕੱਖ ਚੱਕ ਲਈ ਯਾਰ, ਲੇਖੇ ਹੀ ਮੁੱਕ ਜਾਣੇ ਆ।
ਠੀਕ ਆ, ਲੇਖਾ ਹੀ ਮੁੱਕ ਜਾਣਾ। ਠੀਕ ਆ ਬਈ।
ਹਾਂ, ਗਾਈਆਂ ਦੀ ਇੱਕ ਹੋਰ ਗੱਲ ਆ ਬਾਈ, ਆਪਾਂ ਗੱਲ ਪਹਿਲਾਂ ਕਹਿ ਦੇਣੀ ਹੈਗੀ, ਠੀਕ ਆ, ਅਗਲੇ ਨੂੰ ਚੰਗੀ ਲੱਗੀ ਲੈ ਲੂ, ਨਹੀਂ ਨਹੀਂ ਚੰਗੀ ਲੱਗੀ ਰਹਿਣ ਦੂ।
ਹੂੰ ਹੂੰ ਠੀਕ ਆ।
ਥਣ ਭਾਂਡੇ ਦੀਆਂ ਗਾਈਆਂ ਬਾਈ ਓਕੇ ਰਿਪੋਰਟ ਹੋਣਗੀਆਂ, ਠੀਕ ਆ, ਦੋਨੇ ਜਾਨ ਪ੍ਰਾਣ ਵਾਲੀਆਂ ਗਾਈਆਂ, ਠੀਕ ਆ, ਐ ਨਹੀਂ ਵੀ ਕੋਈ ਛੋਟੀ ਹੂ ਵੱਡੀ ਹੂ।
ਹੂੰ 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 ਹੂੰ
ਬੰਦੇ ਕਈ ਯਾਰ ਵੀਰੇ ਯਾਰ ਪਤਾ ਕੀ ਕਰਦੇ ਆ, ਵੀਡੀਓ ਧਿਆਨ ਨਾਲ ਵੇਂਹਦੇ ਹੀ ਨਹੀਂ, ਵੀਡੀਓ ਵੇਂਹਦੇ ਨਹੀਂ, ਮਾੜੀ ਜੀ ਵੀਡੀਓ ਦੇਖਣ ਸਾਰ ਬਾਈ ਅਗਲਾ ਚੱਕਦਾ ਫੋਨ ਮੁੱਲ ਲਾਉਣ ਲੱਗ ਜਾਂਦਾ।
ਹੂੰ ਹੂੰ ਠੀਕ ਆ। ਹੂੰ ਹੂੰ
ਮੁੜ ਕੇ ਇੱਥੇ ਆ ਕੇ ਬਾਈ ਕਈ ਤਾਂ ਵੀਡੀਓ ਚੱਜ ਨਾਲ ਵੀਰ ਬਣ ਕੇ ਦੇਖੋ ਬਾਈ ਬਣ ਕੇ, ਕਿਸੇ ਦੀ ਵੀਡੀਓ ਤੇ ਮਾਲ ਲੈਂਦੇ ਆ, ਧਿਆਨ ਨਾਲ ਦੇਖੋ, ਧਿਆਨ ਨਾਲ ਦੇਖ ਕੇ ਬਾਈ ਯਾਰ ਸੌਦਾ ਕਰੋ।
ਹੂੰ ਹੂੰ ਹੂੰ
ਸੌਦਾ ਕਰਕੇ ਬਾਈ ਅਗਲੇ ਤਾਂ ਸਾਈ ਪਾ ਦਿੰਦੇ ਆ, ਅਗਲੀ ਯਾਰ ਇੰਨਾ ਕੰਮ ਗਲਤ ਹੋਇਆ, ਸਾਈਆਂ ਜਿਨ੍ਹਾਂ ਨੇ ਪਾਈਆਂ ਬਾਈ ਉਹ ਬੰਦੇ ਆ ਕੇ ਮੁੜ ਗਏ, ਜਿਨ੍ਹਾਂ ਨੇ ਕੋਈ ਸਾਈ ਨਹੀਂ ਪਾਈ ਉਹ ਮਾਲ ਲੈ ਗਏ, ਠੀਕ ਹੈ ਨਾ।
ਹੂੰ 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 ਅੱਛਾ।
ਫਿਰ ਇੱਥੇ ਆ ਕੇ ਅਗਲਾ ਕਹਿੰਦਾ ਬਾਈ ਮੈਂ ਤਾਂ ਸਾਈ ਪਾਈ ਸੀ ਯਾਰ, ਐ ਹੋ ਗਿਆ।
ਹੂੰ
ਬਾਈ ਬਣ ਕੇ ਜਦੋਂ ਸਾਈ ਪਾਉਣੇ ਆ ਨਾ ਤੇ ਉਦੋਂ ਵੀਰ ਬਣ ਕੇ ਉਹ ਕਰਿਆ ਕਰੋ, ਠੀਕ ਹੈ ਨਾ ਗੱਲ।
ਹੂੰ ਹੂੰ ਹੂੰ
ਫੇਰ ਬਾਈ ਬਣ ਕੇ ਧਿਆਨ ਨਾਲ ਦੇਖ ਕੇ ਵੀਰ ਬਣ ਕੇ ਉਹ ਆਪਣਾ ਸੌਦਾ ਕਰਿਆ ਕਰੋ ਯਾਰ, ਸਵਾਦ ਨਹੀਂ ਆਉਂਦਾ ਬਾਈ ਸੌਦਾ ਵੇਚਣ ਦਾ ਯਾਰ।
ਠੀਕ ਆ ਬਾਈ। ਤੇ ਮੁੱਲ ਕੀ ਆ ਦੀਪੇ ਦਾ?
ਮੁੱਲ ਬਾਈ ਡਾਕਟਰ ਕਰਾਉਣ ਨੂੰ ਤਾਂ ਯਾਰ 80 85 ਜਿੰਨਾ ਮਰਜ਼ੀ ਕਰਾ ਲਾ, 72,000 ਚ ਬਾਈ ਛੋੜ ਹੋਊਗੀ ਯਾਰ।
ਹਾਂਜੀ ਠੀਕ ਆ।
ਹਾਂ
ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, 72,000 ਚ ਛੋੜ ਹੋ ਜੂ।
ਹਾਂ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ ਯਾਰ, ਠੀਕ ਹੈ ਨਾ। ਗਾਂ ਦਾ ਭੈਣ ਮੜੀ ਸਰਦੀ ਚੋਂ ਦੀ ਗਾਂ ਦਾ 85 90 ਹਜ਼ਾਰ ਦੀ ਸੀ ਯਾਰ।
ਹੂੰ ਮੈਂ ਕਹਿੰਦਾ ਭੰਡਰ ਗਲੇ ਬਾਣਾ ਵਿੱਚ।
ਮੈਂ ਕਹਣਾ ਕਿਆ ਬਾਤ ਆ, ਤਾਂ ਕੁਛ ਵੀ ਨਹੀਂ ਬਾਈ।
ਹਾਂ
ਜਦੋਂ ਗਾਂ ਨੇ ਮੰਨ ਕੇ ਜਾਪਾ ਜੂਪਾ ਚੱਕ ਲਿਆ, ਖਾ ਪੀ ਕੇ ਤਾਂ ਗਾਂ ਨੇ ਯਾਰ ਕੱਚਾ ਨਾੜੂਆ ਨਾਲ ਵੇਖ ਲਾ, ਲੱਤ ਜਿੱਡਾ ਨਾੜੂਆ ਬੱਚੇ ਦਾ ਨਾੜੂਆ ਕੀ ਜਾਂਦਾ।
ਹੂੰ ਸਹੀ ਗੱਲ ਆ।
ਹਾਂ
ਅੱਗੇ ਭਰਾ ਜਰਸੀ ਟੌਪ, ਕਿਹੜਾ ਸੂਆ ਵੀਰੇ?
ਡਾਕਟਰ ਗਾਈਆਂ ਦਾ ਯਾਰ ਬਹਿੜਾ ਦੋ ਤਿੰਨ ਲਾਈਆਂ ਸੀ, ਦੋ ਇਹਦੇ ਨਾਲ ਦੀਆਂ, ਇੱਕ ਆਪਣਾ ਮਿੱਤਰ ਆ ਯਾਰ ਉਹ ਲੈ ਗਿਆ ਯਾਰ ਨਾਲੋਂ।
ਹੂੰ ਠੀਕ ਠੀਕ ਆ।
ਬਾਕੀ ਆਪਾਂ ਨੂੰ ਸ਼ੌਂਕ ਹੀ ਹੈ, ਕਲਰ ਪਹਿਲੀ ਗੱਲ ਬਹੁਤ ਘੱਟ ਮਾਤਰਾ 'ਚ ਮਿਲਦਾ ਯਾਰ।
ਸਹੀ ਗੱਲ ਆ ਬਾਈ,
ਇੱਕ ਇਹਦੀ ਹੁਣ ਬਾਈ ਮੋਹ ਮਾਰਕੀਟ ਆ।
ਸਹੀ ਗੱਲ।
ਇਹ ਵੀਰੇ ਸੂਆ ਦੂਜਾ, ਪਲੂਨ ਇਹਨੇ 18 17 ਕਿਲੋ ਦੁੱਧ ਪਾਇਆ ਬੜੇ ਆਰਾਮ ਨਾਲ।
ਹੂੰ
ਇਹ ਕਹਿਣ ਵਾਲੀ ਗੱਲ ਨਹੀਂ ਬਾਈ, ਪ੍ਰਮਾਤਮਾ ਸੁੱਖ ਰੱਖੇ ਜੇ ਗਾਂ ਆਪਣੇ ਘਰੇ, ਅਜੇ ਤੱਕ ਤਾਂ ਇਹ ਜਿਹਾ ਕੰਮ ਹੋਇਆ ਹੀ ਨਹੀਂ, ਮੈਂ ਤਾਂ ਸੋਚਦਾ ਹੀ ਰਹਿ ਜਾਂਦਾ ਕੰਮ ਹੋਰ ਹੀ ਹੋ ਜਾਂਦੇ ਆ, ਠੀਕ ਹੈ ਨਾ ਗੱਲ।
ਠੀਕ ਆ। ਹੂੰ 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 ਹੂੰ
ਜੇ ਰਹਿ ਗਈ ਤਾਂ 18 19 ਕਿਲੋ ਡੱਬੇ ਮਾਰ ਕੇ ਵੀ ਦੇ ਦਾਂਗੇ ਮੈਡਮ।
ਠੀਕ ਆ। ਢਿੱਲਾਂ ਦੇਖ ਹੈ ਨਾ।
ਇੱਥੋਂ ਬਾਈ ਲੇਵੇ ਦੀ ਸਟਾਰਟਿੰਗ ਹੋ, ਇੱਥੋਂ ਸਟਾਰਟ ਹੋ ਗਿਆ ਨਾ ਲੇਵੇ ਨੇ ਇੱਥੇ ਜਾਣਾ ਬਾਈ।
ਹੂੰ ਅੱਛਾ।
ਹਜੇ ਵੇਖ ਬਾਈ ਲੇਖੇ ਹੀ ਨਹੀਂ ਬੈਠਦੇ ਯਾਰ,
ਹੂੰ ਸਹੀ ਗੱਲ ਆ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ ਬਈ, ਕਿਆ ਬਾਹਰ ਤੁਰਿਆ ਵੇ।
ਕਹਿ ਦਿੰਦਾ ਬਾਈ ਅਗਲਾ। ਹਾਂ, ਚਾਰ ਚਾਰ ਉਂਗਲਾਂ ਲੇਵਾ ਬਾਈ ਬਾਹਰ ਆ, ਜਦੋਂ ਗਾਂ ਸੂਪੀ ਗਿੱਠ ਗਿੱਠ ਬਣਾ ਕੇ ਦੇ ਦਾਂਗੇ।
ਹੂੰ ਅੱਛਾ।
ਚੋਣ ਚਵਾ ਇੱਕ ਨੰਬਰ ਹੋਊ ਦੋਨਾਂ ਦਾ, ਕੋਈ ਲਿੱਸੀ ਨਹੀਂ ਹੋਊ, ਕੋਈ ਛੋਟੀ ਨਹੀਂ ਹੋਊ, ਇੱਕੋ ਜਿਹਾ ਹੋਣਗੀਆਂ, ਜਿਹੜੀਆਂ ਕਵਾਂਗੇ ਉਹੋ ਜਿਹੀਆਂ ਨਿਕਲਣਗੀਆਂ।
ਠੀਕ ਆ, ਥਣ ਬੜਾ ਚੰਗਾ।
ਮੈਂ ਕਹਣਾ ਕਿਆ ਬਾਤ ਆ ਡਾਕਟਰ, ਬੰਦਾ ਯਾਦ ਹੀ ਕਰੂ ਸਾਰੀ ਉਮਰ, ਗਾਹਕ ਬਣੂਗਾ ਆਪਾਂ ਤੋਂ ਜਿਹੜਾ ਬੰਦਾ ਬੈੜ ਲੈ ਗਿਆ।
ਠੀਕ ਆ।
ਠੀਕ ਆ ਨਾ ਗੱਲ? ਠੀਕ ਆ, ਸੁਨਿਆਰੇ ਨੂੰ ਵੀ ਕਦਰ ਹੁੰਦੀ ਆ ਬਾਈ ਸੋਨੇ ਦੀ, ਜਿਹੜੇ ਬੰਦੇ ਨੂੰ ਇਹਦੀ ਕਦਰ ਹੋਈ ਉਹ ਲਊਗਾ।
ਸਹੀ ਗੱਲ।
ਠੀਕ ਆ।
ਫੇਸ ਬੜਾ ਪਿਆਰਾ ਦੇ, ਬੋਦੀ ਬਾਦੀ ਬਹੁਤ ਚੰਗੀ।
ਜਰਸੀ ਦਾ ਤੇ HF ਤੇ ਜਰਸੀ ਦਾ ਤੇ ਸਾਹੀਵਾਲ ਦਾ ਕ੍ਰਾਸ ਆ ਬਾਈ। ਫੈਟ ਵੀ ਬੈਠਦੀ ਨਾ ਬਾਹਲਾ, 45 46 ਰੁਪਏ, 50 ਰੁਪਏ ਦੇ ਨੇੜੇ ਦੁੱਧ ਲੱਗੂਗਾ।
ਠੀਕ ਆ।
HF ਦਾ ਬਾਈ 20 ਕਿਲੋ ਤੇ ਇਹਦਾ 12 13 ਕਿਲੋ ਹੀ ਬਹੁਤ ਹੁੰਦਾ।
ਠੀਕ ਆ।
18 17, 18 17 ਪਲੂਨ ਨੇ ਪਾਇਆ ਬਾਈ, 18 19, 18 19, ਗਰਮੀ ਗਰਮੀ ਦੇ ਦੂਗੀ ਯਾਰ।
ਠੀਕ ਆ।
ਤੇ ਤੋਰਾ ਤਾਰਾ ਦੇਖੀ, ਸਿਰਫ ਇੱਕ ਗੱਲ ਮੈਂ ਕਹਿ ਕੇ ਦੇਣੀ ਆ, ਗਾਂ ਦੇ ਸਿਰਫ ਥੋੜੇ ਥੋੜੇ ਨਹੁੰ ਬਣਦੇ ਆ ਬਾਈ।
ਸਹੀ ਗੱਲ।
ਉਹ ਤਾਂ ਨਹੀਂ ਬਣਾਏ, ਬਣਾ ਕੇ ਵੀ ਭੇਜ ਦੂੰਗਾ ਜਿਹੜਾ ਕੋਈ ਸੌਦਾ ਕਰੂਗਾ। ਠੀਕ ਆ, ਤੋਰੇ ਦੇਖ ਯਾਰ, ਹੋਰ ਗੱਲਾਂ ਦੀਆਂ ਤਾਂ ਗੱਲਾਂ, ਤੁਰਦੀ ਦਾ ਜਾਨ ਕੱਢਦੀ ਆ।
ਤੋਰਾ ਬੜਾ ਮੈਂ ਕਹਿੰਦਾ ਕਮਾਲ ਬਈ, ਥਣ ਲੇਵਾ
ਹਜੇ ਬਾਈ ਮਾੜੀ ਮਾੜੀ ਸਵੈਲਿੰਗ ਪਾਉਣ ਲੱਗੀ ਆ। ਜਦੋਂ ਬੈੜ ਨੇ ਸਵੈਲਿੰਗ ਸੂਲਿੰਗ ਚੱਕ ਕੇ ਬੱਚੀ ਬੁੱਚੀ ਨੂੰ ਕਿਤੇ ਬਾਬੇ ਦੀ ਕਿਰਪਾ ਨਾਲ ਜਨਮ ਦੇਤਾ ਨਾ, ਕਿਆ ਬਾਤਾਂ ਹੀ ਹੋ ਜਾਣਗੀਆਂ ਬਾਈ, ਮੁੱਲ ਵੀ ਪੱਟ ਕੇ ਹੋਰ ਹੋ ਜਾਣਾ। ਖੜਨੀ ਖੁੜਨੀ ਦੇ ਅੰਗ ਵੇਖ ਕਿੰਨੇ ਚੰਗੇ ਆ, ਕੋਈ ਲਿੱਸੀ ਨਹੀਂ, ਕੋਈ ਲਵੀ ਨਹੀਂ, ਕੋਈ ਛੋਟੀ ਨਹੀਂ।
ਸਹੀ ਗੱਲ ਆ ਅੰਗ ਬੜੇ
ਖੜਨਾ ਖੁੜਨਾ ਦੇਖ,
ਸਹੀ ਗੱਲ ਆ। ਕਲਰ ਬਹੁਤ ਚੰਗਾ, ਡਿਮਾਂਡ ਬਹੁਤ ਚੰਗੀ ਆ, ਚਮਕ ਵੱਛੀ ਤੇ ਬਈ ਬੈੜ ਤੇ ਬਹੁਤ ਹੈਗੀ।
ਮੈਂ ਕਹਿਣਾ ਬਾਈ ਹਾਂ
ਥਣ ਲੇਵਾ ਬੜਾ ਕਮਾਲ, ਤੋਰਾ ਤਾਰਾ ਬਹੁਤ ਚੰਗਾ, ਦੁੱਧ ਵਾਕਈ ਚੰਗਾ ਪਾ ਦੂ, ਜਿੰਨਾ ਦੁੱਧ ਦਿਓ ਚਿੱਟਾ ਦਿਓ, ਫੈਂਟ ਵਾਲਾ ਦੁੱਧ ਦਿਓ, ਗਰਮੀ ਬਹੁਤ ਘੱਟ ਮੰਨੂ।
ਮੈਂ ਕਹਿੰਦਾ ਡਾਕਟਰ ਐ ਧਲਿਆਰਾ ਸਿੱਟ ਦੇ, ਇੰਨੀ ਜੈਲੀ ਗਾਂ ਕਦੇ ਯਾਰ ਕਿਸਮਤ ਬਾਬੇ ਦੀ ਕਿਰਪਾ ਨਾਲ ਕਦੇ ਮਿਲਣੀ ਆ ਯਾਰ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਕਿਆ ਬਾਤ ਆ, ਬੱਚਾ ਯਾਰ ਇਹ ਜਿਹਾ ਜਾਨ ਵੇਖ, ਇੰਨੀਆਂ ਚੌੜੀਆਂ ਲੱਤਾਂ ਕਰਾਉਂਗਾ ਜਿੱਦਣ ਬਾਬਾ ਸੁੱਖ ਰੱਖੇ ਸੂਪੀ।
ਚਾਰ ਸਪੇਰੇ ਲੈ ਜਿਵੇਂ ਮਰਜ਼ੀ ਹੱਥ ਲੈ।
ਠੀਕ ਆ। ਹਾਂ, ਨੌ ਬਣਦੇ ਆ ਬਾਈ, ਤਾਂ ਨਹੀਂ ਬਣਾਏ ਕਿਉਂਕਿ ਬਾਈ ਲੋਕ ਗਧੇ ਘੋੜੇ ਦਾ ਮੁੱਲ ਇੱਕ ਹੀ ਪਾਉਂਦੇ ਆ।
ਠੀਕ ਹੈ। ਠੀਕ ਆ।
ਨੌ ਜਦੋਂ ਬਾਈ 60-70 ਹਜ਼ਾਰ ਰੁਪਏ ਪਸ਼ੂ ਤੇ ਲਾ ਦਿੰਦੇ, ਨਹੁੰ ਬਣਾਉਣਾ ਸਾਡੇ ਲਈ ਕੋਈ ਬੜੀ ਵੱਡੀ ਗੱਲ ਨਹੀਂ। ਇਹ ਤਾਂ ਨਹੀਂ ਬਣਾਇਆ ਕਿ ਕੱਚਾ ਲੈ ਕੇ ਪਸ਼ੂ ਬਾਈ ਲੰਗ ਲੁੰਗ ਕੱਢ ਜਾਂਦਾ, ਲੋਕਾਂ ਨੇ ਇਹ ਤਾਂ ਦੇਖਣਾ ਨਹੀਂ ਵੀ ਹਾਂ ਨਹੁੰ ਬਣਿਆ, ਕਹਿਣਗੇ ਨਾ ਬਾਈ ਇਹਦੀ ਤਾਂ ਲੱਤ 'ਚ ਨੁਕਸ ਆ।
ਠੀਕ ਹੈ ਬਾਈ। ਹੂੰ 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 ਹੂੰ
ਇਹੋ ਜਿਹੇ ਕੰਮ ਬਾਈ ਅੱਜ ਸਾਡੇ ਨਾਲ ਹੋਏ ਆ।
ਹੂੰ
ਤੋਰੇ ਤਾਰੇ ਤੋਂ ਉਹਨੂੰ ਬੇ ਟੈਨਸ਼ਨ ਫਰੀ ਹੋ ਕੇ ਬੰਦਾ ਫੜ ਕੇ ਲੈ ਜੇ ਯਾਰ ਬੈਡ ਨੂੰ।
ਹੂੰ ਠੀਕ ਹੈ ਬਾਈ।
ਦੂਜਾ ਸੂਆ ਰੀਜਨਲ ਹੋਊ, ਤੀਜੇ ਹੋਈ ਯਾਰ ਆਪਾਂ ਦੇਣਦਾਰ ਹੋਵਾਂਗੇ।
ਠੀਕ ਹੈ ਬਾਈ।
ਵੇਖ
ਨਗੀਨਾ ਬੈੜ, ਤੋਰਾ ਤਾਰਾ ਕਮਾਲ, ਆਰਡਰ ਬਹੁਤ ਚੰਗਾ, ਮੁੱਠੀ ਵਾਲਾ ਥਣ ਬਾਈ।
ਇਹਦੇ ਆਪਾਂ ਨੂੰ ਕਮਾਈ ਕਮੂਈ ਦਾ ਕੋਈ ਚੱਕਰ ਨਹੀਂ, ਪਤਾ ਸ਼ੌਂਕ ਪਗਾਇਆ ਇਹ ਜਿਹੇ, ਕੋਈ ਮੈਨੂੰ ਇਹ ਜਿਹੀਆਂ ਸੋਹਣੀਆਂ ਵਾਲੀਆਂ ਲਾ ਦਾਂ ਆਪਣੇ ਆਪ ਨੂੰ ਬਹਿਣਾ ਇਹ।
ਠੀਕ ਆ। ਸ਼ੌਂਕ ਪਗਾਇਆ ਬਾਈ ਕਹਿੰਦਾ, ਮੁੱਲ ਦਾ ਕੋਈ ਚੱਕਰ ਨਹੀਂ, ਨਫਾ ਬਾਹਲਾ ਦੇ ਦੇ ਥੋੜਾ ਦੇ ਦੇ, ਉਹ ਕੋਈ ਗੱਲ ਨਹੀਂ ਬਾਈ ਕਹਿੰਦਾ, ਆਪਾਂ ਤਾਂ ਸ਼ੌਂਕ ਹੀ ਪਗਾਇਆ ਕਹਿੰਦਾ। ਆਰਡਰ ਬੜਾ ਕਮਾਲ ਬਾਈ, ਸੋਹਣਾ ਆਰਡਰ ਲੈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਣੇ ਪੂਰੇ ਗੈਪ ਤੇ।
ਡਾਕਟਰ ਬਹੁਤ ਚੰਗੀ ਗਾਂ ਯਾਰ, ਬੰਦਾ ਯਾਦ ਕਰੂ, ਗਾਹਕ ਬਣੂਗਾ।
ਹੂੰ
ਠੀਕ ਹੈ ਨਾ।
ਹੂੰ
ਦੋ ਸਿੰਘਾਂ ਇੱਕ ਇਹਦੇ ਨਾਲ ਦੀ ਮੈਂ ਵੇਚਤੀ ਵੇਖ, ਖੜਨੀ ਦੇਖ ਡਾਕਟਰ।
ਕੀ ਮੁੱਲ ਰੱਖਿਆ ਫਿਰ ਦੀਪ? ਢਿੱਲਾਂ ਢੁੱਲਾਂ ਬਹੁਤ ਪਈਆਂ।
ਡਾਕਟਰ ਮੁੱਲ ਜਮਾ ਇਹਦਾ ਜਾਇਜ਼ ਕਰੂੰਗਾ ਵੇਚਣ ਵਾਲਾ।
ਹਾਂਜੀ।
ਠੀਕ ਹੈ ਨਾ ਗੱਲ, ਮੁੱਲ ਉਹਦਾ ਵੀ ਬਰੋਬਰ ਦਾ ਹੀ ਕੀਤਾ, ਮੁੱਲ ਇਹਦਾ ਵੀ ਬਰੋਬਰ ਦਾ ਕੀਤਾ। ਠੀਕ ਹੈ ਨਾ ਗੱਲ, ਲੈਣੀ ਨਾ ਲੈਣੀ ਉਹਦਾ ਅਗਲੇ ਦੀ ਮਰਜ਼ੀ ਆ ਬਈ, ਅਗਲੇ ਨੇ ਪੈਸੇ ਲਾ ਕੇ ਲੈਣੀ ਆ।
ਹੂੰ ਹੂੰ
ਗਾਂ ਦੀ ਹਾਈਟ ਹੂਟ ਪੂਰੀ ਆ, ਇਹ ਨਹੀਂ ਹੋਊਗੀ ਵੀ ਬੱਚਾ ਜਾਂ ਨਿਕਲੂਗਾ ਇੱਥੇ ਆ ਕੇ।
ਸਹੀ ਗੱਲ, ਬੱਚਾ ਜਾ ਨਿਕਲੂਗਾ।
ਹਾਂ, ਬੰਦਾ ਧਿਆਨ ਨਾਲ ਵੀਡੀਓ ਦੇਖੇ ਫਿਰ ਬੰਦਾ ਆਪ ਨੂੰ ਮੁੱਲ ਲਾਵੇ, ਫਿਰ ਵੇਚਣ ਦਾ ਵੀ ਸਵਾਦ ਆ ਤੇ ਲੈਣ ਦਾ ਵੀ ਸਵਾਦ ਆ।
ਸਹੀ ਗੱਲ ਆ।
ਠੀਕ ਹੈ ਨਾ।
ਮੁੱਲ ਕਰਾਉਣ ਨੂੰ ਬਾਈ ਇਹਦਾ 70 ਕਰਾ ਲਾ, 75 ਕਰਾ ਲਾ।
ਠੀਕ ਆ।
ਠੀਕ ਹੈ ਨਾ? ਜਿਹੜਾ ਜੈਸ ਨੋ ਵਾਲਾ ਰੇਟ ਹੋਣਾ ਬਾਈ, ਉਹ 67,000 ਰੁਪਈਆ।
67,000।
ਹਾਂ, ਇਹ ਚ ਮਾੜਾ ਮੋਟਾ ਹੀ ਬਣਦਾ ਤਾਂ ਮਾਣ ਮਾਣ ਕਰੂੰਗਾ, ਕਿਉਂਕਿ ਬਾਈ ਬੈਠ ਨੇ ਇੱਕ ਦੋ ਦਿਨਾਂ ਨੂੰ ਹੋਰ ਹੀ ਕੁਛ ਕਰ ਜਾਣਾ।
ਹੋਰ ਹੀ ਕੁਛ ਕਰ ਜਾਣਾ।
ਚਵਾ ਵੇਖ ਬਾਈ, ਥਣ ਅਗਲਾ ਕਹਿ ਦਿੰਦਾ।
ਮੁੱਠੀ ਹਾਂ, ਕਿਆ ਬਾਤ ਆ।
ਥਣ ਦੇਖ। ਕਿਆ ਬਾਤ ਆ ਭਾਈ, ਗੰਗਾ ਧਾਰਾ ਮਾਰ ਲਾ, ਪਰ ਊਂ ਨਹੀਂ ਮਾਰਦੇ ਕਾਹਨੂੰ ਹੋਆ ਬੈਠ।
ਸਹੀ ਗੱਲ ਆ।
ਇੱਕ ਦੋ ਦਿਨ ਕੱਢਦੀ ਹੁੰਦੀ ਆ। ਨਾੜਾਂ ਨੂੜਾਂ ਦੇਖ।
ਨਾੜਾਂ ਨੂੜਾਂ ਫੁੱਲ ਚੰਗੀ।
ਲੇਖੇ ਲਿਆਂਦੇ ਪਏ ਆ ਵੱਛੀ ਦੇ।
ਸਹੀ ਗੱਲ ਆ। ਮੁੱਲ ਆ ਜਿਹੜਾ ਬਾਈ ਕਹਿੰਦਾ 67,000 ਦੀ ਵੈੜ ਦੇ ਦੇ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਠੀਕ ਆ ਕਿ ਨਹੀਂ? ਮੁੱਲ ਜਾਇਜ਼ ਆ, ਵੈੜ ਵੀ ਚੰਗੀ ਆ। ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।